ਸੂਟ ਤੁਸੀਂ ਚੈੱਕ ਕਰ ਲਓ, ਟੌਪ ਦਾ ਸੂਟ ਆ। ਬਾਜ਼ਾਰ 'ਚ ਜਿੱਥੇ ਮਰਜ਼ੀ ਜਾ ਕੇ ਪਤਾ ਕਰ ਲਓ, 1500 ਰੁਪਏ ਤੋਂ ਘੱਟ ਕਿਸੇ ਨੇ ਸੂਟ ਨਹੀਂ ਤੁਹਾਨੂੰ ਦੇਣਾ। ਇਹ 1500 ਰੁਪਏ ਵਾਲਾ ਸੂਟ ਤੁਹਾਨੂੰ ਅਸੀਂ ਦੇਵਾਂਗੇ ਸਿਰਫ 500 ਰੁਪਏ ਦੇ ਵਿੱਚ।
ਦੇਖੋ ਜੀ, ਬੁਟੀਕ ਚੀਜ਼ਾਂ ਚੈੱਕ ਕਰੋ ਤੁਸੀਂ, ਜਿੱਦਾਂ ਕੋਟਾ ਡੋਰੀਆ ਦਾ ਦੁਪੱਟਾ ਤੇ ਫੋਰ ਸਾਈਡ ਕਢਾਈ ਕੀਤੀ ਹੋਈ, ਨਾਲ ਬਾਟਮ ਪਲੇਨ। ਤੁਸੀਂ ਚੈੱਕ ਕਰੋ, ਬੁਟੀਕ ਪੀਸ ਹੈ। ਬਾਜ਼ਾਰਾਂ ਦੇ ਵਿੱਚ ਇਸ ਦਾ ਭਾਅ 1500-1500, ਪਰ ਅਸੀਂ ਦੇਣਾ 650 ਰੁਪਏ ਦਾ ਸੂਟ ਜੀ।
ਗਰਮੀ ਦਾ ਮੌਸਮ ਹੋਵੇ, ਤੁਸੀਂ ਚਾਹੁੰਦੇ ਕਿਉਂ ਇਦਾਂ ਦੇ ਖਿੜੇ ਖਿੜੇ ਰੰਗ ਤੁਸੀਂ ਲੈਣਾ ਚਾਹੁੰਦੇ ਹੋ, ਇਹ ਵੀ ਤੁਹਾਨੂੰ ਅਸੀਂ ਦੇਵਾਂਗੇ। 1500 ਰੁਪਈਆ ਬਾਜ਼ਾਰ ਦਾ ਰੇਟ, ਅਸੀਂ 750 ਰੁਪਏ 'ਚ ਸੂਟ ਦੇਣਾ।
ਦੇਖੋ ਜੀ, 100% ਕਾਟਨ ਡਿਜ਼ਾਈਨਿੰਗ ਤੁਸੀਂ ਚੈੱਕ ਕਰੋ, ਕਿੰਨਾ ਹਲਕਾ ਹਲਕਾ ਸ਼ੀਸ਼ੇ ਵਰਕ ਦਾ ਕੰਮ, ਕਢਾਈ ਦਾ ਕੰਮ। ਤੁਸੀਂ ਦੁਪੱਟਾ ਚੈੱਕ ਕਰੋ ਕਿੰਨਾ ਪਿਆਰਾ ਓਰੀਜਨਲ ਕਾਟਨ ਦਾ। ਮਾਰਕੀਟ ਦੇ ਵਿੱਚ 1600 ਸੂਟ ਸਾਡੇ ਕੋਲ ਮਿਲਣਾ 850 ਰੁਪਏ ਦਾ।
ਤੇ ਚਾਹੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਤੁਸੀਂ ਦੇਣ ਲੈਣ ਲਈ ਲੈਣਾ, ਤਾਂ ਵੀ ਆ ਜਾਓ, ਤੁਹਾਡੇ ਵੱਡੇ ਫਾਇਦੇ। ਜਿਹੜਾ ਬਾਜ਼ਾਰ 'ਚ ਤੁਸੀਂ 50,000 ਦਾ ਕੱਪੜਾ ਲੈਣਾ, ਅਸੀਂ ਤੁਹਾਨੂੰ 20,000 ਦੇ ਦੇਣਾ। ਆਹ ਦੇਖੋ, ਹੁਣ ਤੁਸੀਂ ਸੋਚਦੇ ਹੋਣੇ ਵੀ ਇਹ ਸੂਟ ਜਾਂ 2000 ਦਾ ਜਾਂ 2200 ਜਾਂ 2500, ਇਹ ਤੁਹਾਨੂੰ ਅਸੀਂ ਸੂਟ ਨਾ 2200 ਨਾ 2500, ਸਿਰਫ 1000 ਰੁਪਏ ਦੇ ਵਿੱਚ ਦੇ ਦੇਣਾ ਹੈਗਾ।
ਦੇਖੋ, ਡਿਜ਼ਾਈਨਿੰਗ ਇੱਕ ਤੋਂ ਇੱਕ ਹੈ। ਰਾਮਟੈਕਸ ਦਾ ਬ੍ਰਾਂਡ ਹੈ, ਚਾਹੇ ਸਹਿਬਾ ਦਾ ਬ੍ਰਾਂਡ ਹੈ ਲਗਜ਼ਰੀ, ਚਾਹੇ ਗੰਗਾ ਦਾ ਬ੍ਰਾਂਡ ਹੈ, ਚਾਹੇ ਰਾਸ ਦਾ, ਚਾਹੇ ਰੀਵਾ ਦਾ, ਲਗਜ਼ਰੀ ਬ੍ਰਾਂਡਾਂ ਤੇ ਆਫਰ ਲਾਤੀ ਸਮਰ ਸੇਲ। ਜੋ ਵੀ ਅਸੀਂ 2000 ਦਾ ਸੂਟ ਵੇਚਦੇ ਸੀ, ਉਹ 1500 ਦਾ ਵੇਚ ਰਹੇ ਹਾਂ। ਜੋ 1275 ਰੁਪਏ ਦਾ ਅਸੀਂ ਵੇਚੀ ਜਾਂਦੇ, ਉਹ 1750 ਦਾ ਵੇਚਦੇ ਸੀ। ਤੁਸੀਂ ਚੈੱਕ ਕਰੋ, ਜਾਮ ਕਾਟਨ ਦੇ ਨਾਲ ਪਿਓਰ ਦੁਪੱਟਾ, ਦੁਪੱਟੇ ਖੁੱਲੇ ਡੁੱਲੇ ਆ ਜੀ, ਕਿਸੇ ਚੀਜ਼ ਦੇ ਵਿੱਚ ਕੋਈ ਕਮੀ ਨਹੀਂ। ਬਾਟਮ ਵੀ ਪੂਰੀ ਸਾਈਜ਼, ਕਮੀਜ਼ ਵੀ ਫੁੱਲ ਸਾਈਜ਼, ਦੁਪੱਟੇ ਵੀ ਵਧੀਆ।
ਰੇਟ ਵੀ ਘੱਟ ਦਾ ਹੀ ਨਾ। ਦੇਖੋ, ਸੈਮੀ ਸਟਿਚ ਸੂਟ ਆ, ਚੈੱਕ ਕਰ ਲਓ। ਦੁਪੱਟਾ ਦੇਖੋ, ਚੈੱਕ ਕਰ ਲਓ, ਸਾਰਾ ਹੈਵੀ ਆ, ਬਾਜੂ ਤੇ ਵੀ ਕੰਮ ਹੈਗਾ, ਦੁਪੱਟੇ ਦੇ ਵੀ ਕੰਮ ਆ। 2500 ਰੁਪਈਆ ਹੱਸ ਕੇ ਤੁਸੀਂ ਦੇ ਦੇਣਾ ਬਾਜ਼ਾਰ 'ਚ, ਪਰ ਅਸੀਂ ਤੁਹਾਨੂੰ 1000 ਰੁਪਏ ਦੇ ਵਿੱਚ ਇਹ ਦੇ ਦੇਣਾ ਹੈਗਾ।
ਆ ਲੇਲਣ ਦਾ ਬੇਸ ਚੈੱਕ ਕਰ ਲਓ, ਟਾਈ ਐਂਡ ਡਾਈ ਦੁਪੱਟਾ, ਔਰ ਤੁਸੀਂ ਬਾਟਮ ਤੇ ਵੀ ਵਰਕ ਚੈੱਕ ਕਰੋ। ਨਵੇਂ ਬੇਸ, ਨਵੀਆਂ ਚੀਜ਼ਾਂ, ਮਾਰਕੀਟ ਦੇ ਵਿੱਚ 3-3000, ਇੱਥੋਂ ਲੈ ਜਾਓ 1500। ਰਾਮਟੈਕਸ ਦਾ ਸੂਟ ਹੈ, ਤੁਸੀਂ ਚੈੱਕ ਕਰੋ, ਬੜਾ ਜ਼ਬਰਦਸਤ ਸੂਟ ਹੈ। ਦੁਪੱਟਾ ਕਿੰਨਾ ਪਿਆਰਾ ਲੱਗਿਆ ਹੋਇਆ ਤੁਸੀਂ, ਪਿਓਰ ਜਾਮ ਦਾ ਬੇਸ ਹੈ, ਕਢਾਈ ਤੁਸੀਂ ਚੈੱਕ ਕਰੋ, ਹਲਕੀ ਹਲਕੀ ਪ੍ਰਿੰਟਡ ਚੈੱਕ ਕਰੋ, ਜ਼ਬਰਦਸਤ ਚੀਜ਼ਾਂ। ਹੁਣ ਤੁਸੀਂ ਇਹ ਡਿਜ਼ਾਈਨ ਦਾ ਜਿਹੜਾ ਰੇਟ ਹੈ, ਬਾਜ਼ਾਰ ਤੇ 3000 4000 ਮਿਲਦਾ, ਪਰ ਅਸੀਂ ਕੋਈ 2000, ਕੋਈ 2500 ਦੇ ਵਿੱਚ ਦੇ ਦੇਣਾ। ਡਿਜ਼ਾਈਨਿੰਗ ਤੁਹਾਨੂੰ ਨਵੀਂ ਮਿਲੂਗੀ, ਕੋਈ ਲਾਟ ਵਾਲਾ ਸੌਦਾ ਨਹੀਂ ਮਿਲੂਗਾ ਇੱਥੋਂ, ਤੁਹਾਨੂੰ ਬ੍ਰਾਂਡਡ ਸੌਦਾ ਮਿਲੂਗਾ। ਰੇਟ ਸਾਰੇ ਉੱਤੇ ਲਿਖੇ ਮਿਲਣਗੇ। ਜਿਹੜੇ ਅਸੀਂ 2-2000 ਦੇ ਵੇਚਦੇ ਸੀ, ਉਹ 15-1500 ਦੇ ਹੁਣ ਸਮਰ ਸੇਲ ਦੇ ਵਿੱਚ ਲੈ ਲਓ ਤੁਸੀਂ। ਡਿਜ਼ਾਈਨਿੰਗ ਤੁਸੀਂ ਚੈੱਕ ਕਰੋ ਨਵੀਂ ਕਾਟਨ ਦੇ
ਦੇਖੋ, ਇਹ ਤੁਹਾਨੂੰ ਅਸੀਂ ਜਸਟ ਡੈਮੋ ਦਿਖਾ ਰਹੇ ਹਾਂ।
ਜੀ।
ਜਦ ਤੁਸੀਂ ਸਟੋਰ ਦੇ ਉੱਤੇ ਆਉਂਗੇ, ਇਹਦੇ ਨਾਲ ਦੇ ਹਜ਼ਾਰਾਂ ਡਿਜ਼ਾਈਨ ਤੁਹਾਨੂੰ ਮਿਲ ਜਾਣੇ ਆ। ਸੇਲ ਚੱਲ ਰਹੀ ਆ, ਸੇਲ ਦਾ ਫਾਇਦਾ ਲਓ। ਅੱਧੇ ਰੇਟਾਂ 'ਚ ਕੱਪੜਾ, ਉਹ ਵੀ ਬ੍ਰਾਂਡਡ ਕੱਪੜਾ, ਹਾਈ ਕੁਆਲਿਟੀ ਦਾ ਕੱਪੜਾ ਤੁਹਾਨੂੰ ਦੇ ਦੇਣਾ ਹੈਗਾ।
ਰੈਡੀਮੇਡ ਦੇ ਵਿੱਚ ਚੈੱਕ ਕਰੋ ਜੀ, ਬੜਾ ਜ਼ਬਰਦਸਤ ਬੇਸ, ਵਧੀਆ ਪ੍ਰਿੰਟਡ। ਹੁਣ ਤੁਸੀਂ ਚੈੱਕ ਕਰੋ, ਮਾਰਕੀਟ ਦੇ ਵਿੱਚ ਤੁਹਾਨੂੰ ਇਹੀ ਚੀਜ਼ਾਂ ਡਬਲ ਰੇਟਾਂ ਤੇ ਮਿਲਦੀਆਂ, ਅਸੀਂ ਕੋਈ 1275, ਕੋਈ 1500 'ਚ ਸਟਿਚ ਕੀਤੇ ਰੈਡੀਮੇਡ ਸੂਟ ਦੇ ਦੇਣੇ ਆ। ਤੁਸੀਂ ਡਿਜ਼ਾਈਨਿੰਗ 'ਚ ਕੋਈ ਕਮੀ ਨਹੀਂ ਹੈ ਸਾਡੇ ਕੋਲ, ਵੈਰਾਈਟੀ 'ਚ ਕੋਈ ਕਮੀ ਨਹੀਂ ਆ। ਛੇਤੀ ਤੋਂ ਛੇਤੀ Baghapuran ਅੰਕਲ ਹੋਮ ਤੇ ਪਹੁੰਚੋ, ਜਿੱਥੇ ਵੱਡੀ ਆਫਰ ਲੱਗੀ ਆ। ਤੁਸੀਂ ਆਹ ਚੈੱਕ ਕਰੋ ਜੀ।
ਦੇਖੋ, ਸਾਡੇ ਕੋਲ ਵੈਡਿੰਗ ਡਰੈਸਾਂ, ਵੈਡਿੰਗ ਲਹਿੰਗੇ, ਸ਼ਰਾਰੇ, ਗਰਾਰੇ, ਗਾਊਨ, ਸਾਰੀਆਂ ਚੀਜ਼ਾਂ ਬਹੁਤ ਘੱਟ ਰੇਟ ਦੇ ਉੱਤੇ ਅਸੀਂ ਤੁਹਾਨੂੰ ਦੇ ਦੇਣੀ। ਬਾਜ਼ਾਰ 'ਚ 12,000, 14,000, 15,000, ਅਸੀਂ ਤੁਹਾਨੂੰ 4000, 4500 ਦੇ ਵਿੱਚ ਦੇ ਦੇਣਾ। ਆਹ ਦੇਖੋ, ਵਨ ਪੀਸ ਡਰੈਸ ਹੈਗੀ ਆ, ਬਾਜ਼ਾਰ 'ਚ ਭਾਵੇਂ ਕੋਈ ਰੇਟ ਹੋਵੇ ਇਹਦਾ, ਅਸੀਂ ਤੁਹਾਨੂੰ 2795 ਦੇਣਾ। ਦੇਖੋ ਇੱਥੇ ਫਾਇਦਾ ਕੀ ਆ।
ਪਾਕਿਸਤਾਨੀ ਸੂਟ ਹੈ, ਦੇਖੋ ਬਾਟਮ ਦੇ ਉੱਤੇ ਵੀ ਹੈਵੀ ਵਰਕ ਹੈ, ਕਮੀਜ਼ ਦੇ ਉੱਤੇ ਵੀ ਹੈਵੀ ਵਰਕ ਹੈ। ਮਾਰਕੀਟ ਦੇ ਵਿੱਚ ਇਹਦਾ ਰੇਟ 20 ਤੋਂ 25 ਹਜ਼ਾਰ, ਅਸੀਂ ਸਿਰਫ 7000 6500 ਦੇ ਵਿੱਚ ਦੇ ਦੇਣਾ।
ਚਾਹੇ ਤੁਸੀਂ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਤੁਸੀਂ ਜਾਣਾ ਜਾਗੋ ਪਾਰਟੀ ਤੇ, ਤੁਸੀਂ ਜਾਣਾ ਨਾਈਟ ਪਾਰਟੀ ਤੇ, ਤੁਸੀਂ ਜਾਣਾ ਨਾਈਟ ਫੰਕਸ਼ਨ ਤੇ ਜਾਣਾ ਨਾ, ਤੇ ਉਹਦੇ ਉੱਤੇ ਪਾਉਣ ਲਈ ਤੁਹਾਨੂੰ ਬੜੀਆਂ ਸੋਹਣੀਆਂ ਸੋਹਣੀਆਂ ਡਰੈਸਾਂ ਵੀ ਇੱਥੋਂ ਮਿਲ ਜਾਣੀਆਂ। ਸ਼ਰਾਰੇ, ਗਰਾਰੇ, ਲਹਿੰਗੇ, ਪੈਂਟ ਪਲਾਜੋ, ਤੁਸੀਂ ਧੋਤੀ ਸੂਟ ਲੈਣਾ, ਤੁਸੀਂ ਫਰੋਕ ਸੂਟ ਲੈਣਾ, ਹਰ ਇੱਕ ਚੀਜ਼ ਤੁਹਾਨੂੰ ਇੱਥੇ ਮਿਲ ਜਾਣੀ। ਦੇਖੋ ਬੜੇ ਪਿਆਰੇ ਪਿਆਰੇ ਪੀਸ ਆ 2500 ਰੁਪਏ 'ਚ।
ਦੇਖੋ ਜੀ, ਸ਼ਰਾਰੇ ਗਰਾਰੇ ਹੈਗੇ ਆ ਸਾਡੇ ਕੋਲ, ਤੁਸੀਂ ਲਹਿੰਗੇ ਚੈੱਕ ਕਰ ਸਕਦੇ ਹੋ ਰੈੱਡ ਕਲਰ ਦੇ ਵਿੱਚ, ਮਜੰਟਾ ਦੇ ਵਿੱਚ। ਸਾਡੇ ਕੋਲ 5000 ਤੋਂ ਲੈ ਕੇ 30 30 40 40 ਹਜ਼ਾਰ ਤੱਕ ਨਾਰਮਲ ਲਹਿੰਗੇ ਹੁੰਦੇ ਆ। ਅਗਰ ਤੁਸੀਂ ਹੈਵੀ ਲਹਿੰਗੇ ਲੈਣੇ ਆ, 1 ਲੱਖ ਤੋਂ ਲੈ ਕੇ 2 ਲੱਖ ਤੱਕ ਵੀ ਸਾਡੇ ਕੋਲ ਵੈਡਿੰਗ ਪ੍ਰੋਪਰ।
ਜਿੱਦਾਂ ਦਾ ਤੁਹਾਡਾ ਬਜਟ ਹੋਊਗਾ, ਤੁਹਾਡੇ ਬਜਟ ਦੇ ਮੁਤਾਬਕ। ਆ ਦੇਖੋ ਨਾ, ਹੈਵੀ ਤੋਂ ਹੈਵੀ। ਫਰੰਟ ਚੈੱਕ ਕਰ ਲਓ ਤੁਸੀਂ, ਫਰੰਟ ਚੈੱਕ ਕੀਤਾ ਆ, ਤੁਸੀਂ ਬੈਕ ਚੈੱਕ ਕਰ ਲਓ। ਇਹ ਕੀ ਆ? ਇਹ 12,000, 20,000, 25,000, 16,000 ਕੁਛ ਨਹੀਂ, ਤੁਹਾਨੂੰ ਸਿਰਫ 6500 ਰੁਪਏ ਦੇ ਦੇਣੀ ਐਡੀ ਹੈਵੀ ਡਰੈਸ ਮਤਲਬ।
ਹਲਦੀ ਦਾ ਫੰਕਸ਼ਨ ਆ, ਉਹਦੇ ਵਾਸਤੇ ਤੁਸੀਂ ਡਰੈਸਸ ਲੈਣੀਆਂ ਤਾਂ ਤੁਸੀਂ ਚੈੱਕ ਕਰੋ ਜੀ, ਇੱਕ ਕਲਰ ਦੇ ਵਿੱਚ ਸਾਡੇ ਕੋਲ ਬਹੁਤ ਡਿਜ਼ਾਈਨ ਮਿਲ ਜਾਣਗੇ, 100 100 ਡਿਜ਼ਾਈਨ ਮਿਲ ਜਾਣਗੇ ਯੈਲੋ ਦੇ ਵਿੱਚ ਹੀ, ਤੁਹਾਡੇ ਮਹਿੰਦੀ ਦੇ ਫੰਕਸ਼ਨ ਵਾਸਤੇ ਵੀ ਤੇ ਹਲਦੀ ਦੇ ਫੰਕਸ਼ਨ ਵਾਸਤੇ ਵੀ।
ਸੋ ਛੇਤੀ ਆ ਜਾਓ ਅੰਕਲ ਓਮ, ਮੋਗਾ ਰੋਡ, Baghapuran, ਜਿੱਥੇ ਬਹੁਤ ਵੱਡੇ ਫਾਇਦੇ ਹੋਣੇ ਆ। ਤੁਹਾਨੂੰ ਕਾਟਨ ਦੇ ਸੂਟ ਮਿਲ ਜਾਣੇ ਆ, ਸਿਲਕ ਦੇ ਸੂਟ ਮਿਲ ਜਾਣੇ ਆ, ਜਾਮ ਦੇ ਸੂਟ ਮਿਲ ਜਾਣੇ ਆ, ਕਰੇਪ ਦੇ ਸੂਟ ਮਿਲ ਜਾਣੇ ਆ। ਸੂਟਾਂ ਦੇ ਨਾਲ ਨਾਲ ਸ਼ਰਾਰੇ, ਗਰਾਰੇ, ਲਹਿੰਗੇ, ਗੌਨ ਡਰੈਸਾਂ, ਤੁਸੀਂ ਜਿਊਲਰੀ ਲੈਣੀ ਆ, ਖਾਸ ਤੌਰ ਤੇ ਸਾਡੇ ਭਰਾਵਾਂ ਨੇ ਕੋਟ ਪੈਂਟ ਲੈਣੇ ਆ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟ, ਸਾਰਿਆਂ ਦੇ ਇੱਕੋ ਹੀ ਛੱਤ ਹੇਠਾਂ ਵੱਡੇ ਫਾਇਦੇ।